ਅੱਜ ਦਾ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਵੀਡੀਓ ਦੇ ਲਾਸਟ ਤੇ ਆ ਜਾਏਗਾ, ਡਾਇਰੈਕਟ ਗੱਲ ਕਰੋ। ਤੇ ਹਜ਼ਾਰ ਤੋਂ ਵੱਧ ਸਾਡੇ ਚੈਨਲ ਦੇ ਉੱਪਰ ਰਿਸ਼ਤੇ ਪਾਏ ਹੋਏ ਨੇ। ਚੈਨਲ ਦੇ ਉੱਤੇ ਜਾਓ ਤੇ ਆਪਣੇ ਲੜਕਾ ਲੜਕੀ ਲਈ ਪਰਿਵਾਰਾਂ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚੇ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਾਮ ਕੌਰ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੀ ਕੁੜੀ, ਪੜ੍ਹਾਈ ਗ੍ਰੈਜੂਏਸ਼ਨ ਹੈ ਜੀ, ਬੀ ਸੀ ਏ ਕੀਤੀ ਹੋਈ ਹੈ। ਭੈਣਾਂ ਦੋ ਨੇ, ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਜੱਟ ਸਿੱਖ, ਜੱਟ, ਗੋਤ ਬਰਾੜ ਹੈ ਜੀ। ਤੇ ਡੇਟ ਆਫ ਜਿਹੜੀ ਬਰਥ ਹੈ, ਜਿਹੜੀ ਉਮਰ ਹੈ ਕੁੜੀ ਦੀ ਪੱਚੀ ਸਾਲ ਹੈ। ਕੰਮ ਬੈਂਡ ਆਏ ਹੋਏ ਹੈ। ਛੱਬੀ ਸਾਲ ਤੋਂ ਜਿਹੜਾ ਮੁੰਡਾ ਪਲੱਸ ਨਾ ਹੋਵੇ ਉਮਰ, ਤੇ ਪੰਜ ਤੋਂ ਛੇ ਕਿੱਲੇ ਜ਼ਮੀਨ ਹੋਵੇ। ਤੇ ਇਹਨਾਂ ਨੂੰ ਜਿਹੜੇ ਫੋਨ ਕਰਨ ਉਹ ਨੇੜੇ ਦੇ ਹੀ ਫੋਨ ਕਰਨ। ਤੇ ਪਰਿਵਾਰ ਦਾ ਨੰਬਰ ਸਤੱਤਰ ਇੱਕ ਸੌ ਪਚਾਨਵੇਂ ਜ਼ੀਰੋ ਛਪੰਜਾ ਇਕਿਆਸੀ, ਡਾਇਰੈਕਟ ਤੁਸੀਂ ਪਰਿਵਾਰ ਨਾਲ ਜਿਹੜੀ ਗੱਲ ਕਰ ਸਕਦੇ ਹੋ। ਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਦਿਓ ਜੀ, ਤੇ ਲਾਲ ਦਾ ਪਰਿਵਾਰ ਪਰਿਵਾਰ ਵਾਲਾ ਜਿਹੜਾ ਗੱਲ ਤੁਸੀਂ ਕੁੜੀ ਦੇ ਪਰਿਵਾਰ ਨਾਲ ਕਰ ਸਕਦੇ ਹੋ। ਧੰਨਵਾਦ, thank you, share ਜ਼ਰੂਰ ਕਰ ਦਿਓ।